ਹਾਂਜੀ ਬਾਈ ਜੀ, ਅੱਜ ਦੀਆਂ ਤੁਹਾਨੂੰ ਪਹਿਲਾਂ ਤਾਂ ਬਹੁਤ ਵਧਾਈਆਂ ਜੀ। ਅੱਜ ਆਪਣੇ ਭਾਈ ਸਾਹਿਬ ਜੀ ਸਰਬਜੀਤ ਸਿੰਘ ਹੈ, ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਜਿੱਤ ਪ੍ਰਾਪਤ ਕਰਦੇ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਰਿਹਾ ਅ, ਸਾਡੇ ਪਿੰਡ ਦੇ ਦਲੇਰ ਸਿੰਘ ਦਾ ਜੀ। ਹਾਂਜੀ ਦਲੇਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਜਿਹੜੀ ਇਹ ਜਿੱਤ ਆ, ਮੈਂ ਅੱਗੇ ਵੀ ਕਿਹਾ, ਕਾ- ਅਕਾਲ ਪੁਰਖ ਦੀ ਜਿੱਤ ਹੈ, ਖਾਲਸਾ ਪੰਥ ਦੀ ਜਿੱਤ ਹੈ, ਕਿਸੇ ਮਨੁੱਖ ਦੀ ਨਹੀਂ, ਕਿਉਂਕਿ ਉਹ ਸ਼ਹੀਦਾਂ ਦਾ ਪਹਿਰਾ ਲੱਗਾ ਸੀ, ਉਹ ਕਲਾ ਵਰਤੀ ਆ। ਉਹ ਸ਼ਹੀਦ ਸਿੰਘ ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੱਗ ਨੂੰ ਸਿਰ 'ਤੇ ਰੱਖਿਆ, ਸਾਡੀ ਪੱਗ ਨੂੰ ਉੱਚਾ ਚੱਕਿਆ। ਅੱਜ ਸਿੱਖ ਸੰਗਤਾਂ ਨੇ ਉਸ ਪਰਿਵਾਰ ਦੀ ਪੱਗ ਨੂੰ ਉੱਚਾ ਚੱਕਿਆ, ਉਹ ਪਾਰਲੀਮੈਂਟ ਦੇ ਵਿੱਚ ਭੇਜਿਆ, ਜਿੱਥੇ ਜਿਨ੍ਹਾਂ ਨੇ ਸਾਡਾ ਅਕਾਲ ਤਖਤ ਹੋਇਆ, ਉਹਦਾ ਪੋਤਰਾ, ਉਹਦੀ ਨੂੰਹ ਬੈਠੀ ਹੋਊਗੀ, ਉੱਥੇ ਸਾਡੇ ਸ਼ਹੀਦ ਦਾ ਪੁੱਤ ਜਾ ਕੇ ਬੈਠੂਗਾ। ਮੈਂ ਖਾਸ ਤੌਰ 'ਤੇ ਆਪਦੇ ਨਗਰ ਦਾ, ਪਤਵੰਤੇ ਸੱਜਣਾ ਦਾ, ਚਾਚੇ ਤਾਇਆਂ ਦਾ, ਬਜ਼ੁਰਗ ਸਾਹਿਬਾਨਾਂ ਦਾ, ਭਰਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪਿੰਡ ਦੇ, ਡੋਡ ਪਿੰਡ ਦੇ ਵਿੱਚੋਂ ਖਾਸ ਕਰਕੇ ਵੋਟ ਵਧਾਈ ਆ, ਕਿਉਂਕਿ ਆਪਾਂ ਵਰਕ ਕਰਦੇ ਰਹੇ ਹਾਂ, ਕਿਉਂਕਿ ਪਹਿਲੇ ਦਿਨ ਤੋਂ ਭਾਈ ਸਾਹਿਬ ਨੂੰ ਇਲੈਕਸ਼ਨ 'ਚ ਲੈ ਕੇ ਆਉਣ ਵਾਲੇ ਵੀ ਦਾਸ ਹੀ ਆ, ਕੋਈ ਇਹਦੇ 'ਚ ਵਡਿਆਈ ਨਹੀਂ। ਅਸੀਂ ਉਹਨਾਂ ਨਾਲ ਸੰਪਰਕ ਕੀਤਾ ਫੋਨ 'ਤੇ ਅਤੇ ਉਹ ਆਏ। ਜੇ ਆਪਾਂ ਵਰਕ ਵੀ ਕੀਤਾ, ਸਾਰੇ ਨੌ ਵਿਧਾਨ ਸਭਾ ਹਲਕਿਆਂ 'ਚ ਤੁਰੇ ਫਿਰੇ ਹਾਂ, ਪਰ ਜੇ ਆਪਦੇ ਨਗਰ ਦੇ ਵਿੱਚੋਂ ਹੀ ਵੋਟ ਘੱਟ ਜਾਂਦੀ ਤਾਂ ਫਿਰ ਆਪਾਂ ਅਗਾਂਹ ਕਿਸੇ ਅੱਗੇ ਗੱਲ ਨਹੀਂ ਕਰ ਸਕਦੇ ਸੀ। ਅਗਲਾ ਦਾ ਤੁਸੀਂ ਲੋਕਾਂ ਨੂੰ ਤਾਂ ਸਮਝਾਉਂਦੇ ਰਹੇ, ਲੋਕਾਂ ਨੂੰ ਪ੍ਰੇਰਦੇ ਰਹੇ, ਤੁਹਾਡੇ ਨਗਰ 'ਚੋਂ ਵੋਟ ਘੱਟ ਗਈ ਆ। ਇਹਦੇ 'ਚ ਸਾਰਾ ਸਿਹਰਾ ਜਾਂਦਾ ਮੇਰੇ ਨਗਰ ਦੇ ਜਿੰਨੇ ਨੌਜਵਾਨ ਆ, ਮੇਰੇ ਵੀਰ ਆ, ਵੱਡੇ ਬਜ਼ੁਰਗ ਸਾਹਿਬਾਨ ਆ, ਚਾਚੇ ਤਾਏ, ਉਹਨਾਂ ਦਾ ਧੰਨਵਾਦ ਕਰਦਾ ਮੈਂ। ਖਾਸ ਤੌਰ 'ਤੇ ਤਜਿੰਦਰ ਸਿੰਘ, ਤੇਜਵਿੰਦਰ ਸਿੰਘ ਮਚਾਕੀ ਮੁੰਡਾ, ਜਿਹੜਾ ਸਾਡੇ ਨਾਲ ਪਹਿਲੇ ਦਿਨ ਤੋਂ ਚੱਲਿਆ, ਸੋਸ਼ਲ ਮੀਡੀਆ 'ਤੇ ਡੇਢ ਕੁ ਲੱਖ ਉਹਨਾਂ ਦੇ ਫੋਲੋਵਰ ਆ, ਉਹਨੇ ਬਹੁਤ ਸਹਿਯੋਗ ਦਿੱਤਾ। ਬਾਬਾ ਜਸਵਿੰਦਰ ਸਿੰਘ ਮਿੱਡੂਮਾਨ, ਕੰਵਰ ਨੌ ਸਿੰਘ, ਕਾਹਨ ਸਿੰਘ ਵਾਲਾ, ਜਿਨ੍ਹਾਂ ਨੇ ਮੇਰੀ ਗੈਰ ਹਾਜ਼ਰੀ 'ਚ ਮੇਰੇ ਭਰਾ ਨੇ ਮੇਰੇ ਬਹੁਤ ਵਧੀਆ, ਇਹਨਾਂ ਨੇ ਇੰਨੀ ਇਹਨਾਂ ਜਿਹੜੇ ਪਿੰਡਾਂ 'ਚ ਸਾਡੇ ਕੋਲ ਬੰਦੇ ਨੇ, ਜਿਵੇਂ ਚੰਨੀਆਂ, ਗੁੱਜਰ, ਢਿਲਮਾਂ ਦੇ ਵਿੱਚ, ਅਤੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਵੀਕ ਸੀਗੇ, ਉਹਨਾਂ ਪਿੰਡਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਸੰਭਾਲਿਆ। ਇਹਨਾਂ ਦਾ ਧੰਨਵਾਦ। ਤੁਹਾਡਾ ਸਭ ਤੋਂ ਵੱਧ ਧੰਨਵਾਦ ਮੀਡੀਆ ਦਾ, ਜਿਨ੍ਹਾਂ ਨੇ ਸਾਡਾ ਇਸ ਲਹਿਰ ਦੇ ਵਿੱਚ ਸਹਿਯੋਗ ਦਿੱਤਾ, ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਸੀ ਬਹੁਤੇ, ਨਾ ਕੋਈ ਪੈਸਾ ਸੀਗਾ। ਜਿਨ੍ਹਾਂ ਸੰਗਤਾਂ ਨੇ ਤਿਲ ਫੁੱਲ ਭੇਟਾ ਕੀਤਾ, ਆਪਦੀ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚ ਭਾਈ ਸਾਹਿਬ ਦੀ ਮਦਦ ਕੀਤੀ, ਉਹ ਸ਼ਹੀਦ ਪਰਿਵਾਰ ਨੂੰ ਸਜਦਾ ਕੀਤਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਧਰ ਲੈ ਲਓ ਇਹਨਾਂ ਦੇ।
ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਲਕਾ ਫਿਰੋਜ਼ਪੁਰ ਤੋਂ ਇੱਥੇ ਸੇਵਾ ਕੀਤੀ ਸੀ। ਭਾਈ ਦਲੇਰ ਸਾਹਿਬ ਜ- ਦਲੇਰ ਸਿੰਘ ਜੀ ਨੇ ਸਾਡੀ ਡਿਊਟੀ ਲਾਈ ਸੀ ਵੀ ਸਾਦਕ ਏਰੀਏ ਦੇ ਵਿੱਚ ਭਾਈ ਸਾਹਿਬ ਤੁਸੀਂ ਸਹਿਯੋਗ ਕਰੋ ਸਾਡਾ। ਅਸੀਂ ਆਪਦੀ ਜਿੰਨਾ ਕੁ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਤੁਰਿਆ ਤਾਂ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ ਹੈ। ਅਸੀਂ ਸਾਰੇ ਸੱਜਣਾਂ ਨੂੰ ਨਾਲ ਲੈ ਕੇ ਚੱਲੇ ਹਾਂ। ਹਰੇਕ ਪਾਰਟੀ ਦੇ ਨੁਮਾਇੰਦੇ ਨੇ ਸਾਥ ਦਿੱਤਾ ਹੈ। ਸਾਰੇ ਸਾਦਕ ਦੀ ਸਾਰੀ ਜਥੇਬੰਦੀ ਹੈ, ਉਹਨਾਂ ਨੇ ਵੀ ਸਾਥ ਦਿੱਤਾ। ਲਗਭਗ ਪੈਂਤੀ ਪਿੰਡਾਂ ਦੇ ਵਿੱਚੋਂ ਹੀ ਵੱਖ ਵੱਖ ਪਾਰਟੀਆਂ ਦੇ ਅਹੁਦੇਦਾਰਾਂ ਨੇ ਸਾਡੀ ਮਦਦ ਕੀਤੀ ਹੈ। ਉਹਨਾਂ ਸਾਰਿਆਂ ਦਾ ਤਹਿ ਦਿਲ ਦਿਲ ਤੋਂ ਧੰਨਵਾਦ ਹੈ। ਆਸ ਕਰਦਾ ਭਾਈ ਸਰਬਜੀਤ ਸਿੰਘ ਖਾਲਸਾ, ਜੋ ਖਾਲਸਾ ਪੰਥ ਦੀ ਸੀਟ, ਜਾਣੀ ਕਿ ਇੱਥੋਂ ਪੰਥਕ ਸੀਟ ਤੋਂ ਜਿੱਤੇ ਹੈ, ਉਹ ਪੰਥ ਦੀਆਂ ਜਿਹੜੀਆਂ ਕਿ ਸਾਰਿਆਂ ਦੇ ਉੱਪਰ ਖਰਾ ਉਤਰਨਗੇ ਅਤੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਗੇ ਔਰ ਨਸ਼ਾ ਖਤਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਲੇਰ ਸਿੰਘ ਜੀ, ਤੁਹਾਡੇ ਨਾਲ ਇੱਕ ਸਵਾਲ ਹੋ ਰਿਹਾ ਜੀ, ਅ, ਭਾਈ ਸਰਬਜੀਤ ਸਿੰਘ ਦੇ ਨਾਲ ਨਾਲ ਤੁਹਾਡੇ ਤੇ ਵੀ ਹੁਣ ਤੁਹਾਡੇ ਮੋਢਿਆਂ ਤੇ ਵੀ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਪੈ ਗਈਆਂ।
ਸਭ ਤੋਂ ਪਹਿਲੇ ਤਿੰਨ ਕੰਮ ਕਿਹੜੇ ਹੋਣਗੇ ਜਿਹੜੇ ਤੁਸੀਂ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਨਸ਼ੇ 'ਤੇ ਗੁਲਤਾਨ ਹੋ ਰਹੀ ਆ, ਇਹਨੂੰ ਪ੍ਰਸ਼ਾਸਨ ਰਾਹੀਂ ਨਹੀਂ ਆਪਾਂ ਕੰਟਰੋਲ ਕਰ ਸਕਦੇ। ਭਾਈ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਅੱਗੇ ਵੀ, ਇੱਕ ਖਾਲਸਾ ਵਹੀਰ ਜਿਵੇਂ ਪਹਿਲਾਂ ਚਲਾਈ ਸੀ ਉਵੇਂ ਖਾਲਸਾ ਵਹੀਰ ਸ਼ੁਰੂ ਕਰਾਂਗੇ। ਗੁਰਮਤਿ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੀ ਲੋੜ ਆ। ਅੱਜ ਦੇਖੋ ਜਿੰਨੇ ਨੌਜਵਾਨ ਆ ਖੜ੍ਹੇ ਤੁਹਾਡੇ ਸਾਹਮਣੇ, ਜਿੰਨੇ ਉੱਥੇ ਆਏ ਵੱਖ-ਵੱਖ ਪਿੰਡਾਂ 'ਚੋਂ, ਸਾਰੇ ਆਪਦੇ ਆਪਣੇ ਆਪਣੇ ਕੇ ਸਿਰਾਂ ਸਿਰਾਂ 'ਤੇ ਦਮਾਲੇ ਸਜਾ ਕੇ ਆਏ ਆ। ਅਤੇ ਇਹ ਅਸੀਂ ਇਹ 'ਤੇ ਸ਼ੁਰੂ ਕਰਾਂਗੇ। ਕਿਸਾਨ ਜਿਹੜੇ ਸਾਡੇ ਅੱਜ ਬੈਠੇ ਬਾਰਡਰਾਂ 'ਤੇ, ਉਹਨਾਂ ਨੂੰ ਵਾਅਦੇ ਕੀਤੇ ਸੀ M S P M S P ਦੀ ਗਰੰਟੀ ਦੇਵਾਂਗੇ, ਉਹ ਕੋਈ ਮਸਲੇ ਹੱਲ ਨਹੀਂ। ਉਹ 'ਤੇ ਵੀ ਅਸੀਂ ਗੱਲਬਾਤ ਪਾਰਲੀਮੈਂਟ 'ਚ ਭਾਈ ਸਾਹਿਬ ਉਠਾਉਣਗੇ। ਫਿਰ ਸਾਡੇ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਮਸਲੇ ਵੀ ਅਸੀਂ ਭਾਈ ਸਾਹਿਬ ਰਾਹੀਂ ਪਾਰਲੀਮੈਂਟ 'ਚ ਉਠਾਵਾਂਗੇ। ਜਿੰਨਾ ਕੋਈ ਉੱਥੋਂ ਗ੍ਰਾਂਟ ਆਉਂਦੀ ਆ, ਪਾਰਲੀਮੈਂਟ ਮੈਂਬਰ ਨੂੰ ਗ੍ਰਾਂਟ ਬਹੁਤ ਜ਼ਿਆਦਾ ਆਉਂਦੀ ਆ, ਉਹ ਜਿਵੇਂ ਪਿੰਡਾਂ ਦੇ ਵਿੱਚ ਫਾਇਰ ਬ੍ਰਿਗੇਡ ਟੈਂਕੀਆਂ ਪਾਣੀ ਵਾਲੀਆਂ, ਹੋਰ ਜੋ ਵੀ ਸਹੂਲਤਾਂ ਮੈਂਬਰ ਪਾਰਲੀਮੈਂਟ ਵੱਲੋਂ ਆਉਣਗੀਆਂ, ਉਹ ਅਸੀਂ ਨਗਰਾਂ ਦੇ ਵਿੱਚ ਪਹੁੰਚਾਵਾਂਗੇ। ਅਤੇ ਸਾਡਾ ਸਾਰਿਆਂ ਨੇ ਸਾਥ ਦਿੱਤਾ, ਅਕਾਲੀ ਉਹ ਕਾਂਗਰਸੀ ਆਪ ਵਾਲੇ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹ ਸ਼ਹੀਦ ਨੂੰ ਸਜਦਾ ਕੀਤਾ, ਸਾਰਿਆਂ ਦਾ ਧੰਨਵਾਦ। ਸਭ ਤੋਂ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।